ਪੰਜਾਬ ਵਿੱਚ ਲੁਕਾਠ ਫਲ ਦੀ ਬਾਗਬਾਨੀ ਬੜੇ ਉਤਸ਼ਾਹ ਨਾਲ ਕੀਤੀ ਜਾਂਦੀ ਹੈ। ਇਹ ਇੱਕ ਬਹੁਤ ਹੀ ਹਰਮਨ ਪਿਆਰਾ ਫਲ ਹੈ, ਜਿਸ ਨੂੰ ਬੜੇ ਚਾਅ ਨਾਲ ਖਾਧਾ ਜਾਂਦਾ ਹੈ। ਇਸ ਫਲ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਹਨ, ਜੋ ਸਾਨੂੰ ਹੋਰ ਦੂਜੇ ਫਲਾਂ ਵਿੱਚੋਂ ਪ੍ਰਾਪਤ ਨਹੀਂ ਹੁੰਦੇ। ਪਿਛਲੇ ਕੁਝ ਸਮੇਂ ਤੋਂ ਇਸ ਫਲ ਦੀ ਅਹਿਮੀਅਤ ਕੁਝ ਘੱਟ ਗਈ ਸੀ, ਪਰ ਹੁਣ ਫਿਰ ਤੋਂ ਇਸ ਫਲ ਨੂੰ ਅਕਸਰ ਫਲਾਂ ਦੀਆਂ ਮੰਡੀਆਂ ਅਤੇ ਦੁਕਾਨਾਂ 'ਤੇ ਖਰੀਦਿਆ ਜਾ ਰਿਹਾ ਹੈ।
ਮੈਂ ਡਾਕਟਰ ਜਸਵਿੰਦਰ ਸਿੰਘ ਬਰਾੜ, ਪ੍ਰਮੁੱਖ ਫਲ ਵਿਗਿਆਨੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ। ਸੋ ਅੱਜ ਅਸੀਂ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਫਸਲੀ ਵਿਭਿੰਨਤਾ ਦੀ ਗੱਲ ਚੱਲਦੀ ਆ, ਉਹਦੇ ਵਿੱਚ ਬਾਗਬਾਨੀ ਦੇ ਯੋਗਦਾਨ ਬਾਰੇ ਗੱਲ ਕਰਾਂਗੇ। ਕੁਝ ਸਾਡੇ ਜਿਹੜੇ ਲਘੂ ਫਲ ਆ, ਜਿਹਨੂੰ ਅਸੀਂ ਮਾਈਨਰ ਫਰੂਟਸ ਕਹਿ ਦਿੰਦੇ ਆ, ਉਹਨਾਂ ਦੀ ਕਾਸ਼ਤ ਬਾਰੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੂੰਗਾ ਕਿ ਪੰਜਾਬ ਦਾ ਜਿੰਨਾ ਵੀ ਰਕਬਾ ਹੈਗਾ, ਉਹਦੇ ਵਿੱਚ ਅੱਸੀ ਪਰਸੈਂਟ ਰਕਬਾ ਜਿਹੜਾ ਹੈਗਾ ਖੇਤੀ ਹੋ ਰਹੀ ਆ। ਉਸ ਅੱਸੀ ਪਰਸੈਂਟ ਰਕਬੇ ਦੇ ਵਿੱਚ ਫਰਦਰ ਜਿਹੜਾ ਅੱਸੀ ਪਰਸੈਂਟ ਰਕਬਾ ਹੈ, ਅੱਸੀ ਪਰਸੈਂਟ ਅੱਸੀ ਪ੍ਰਤੀਸ਼ਤ ਰਕਬਾ ਹੈ, ਉਹ ਸਿਰਫ ਕਣਕ ਤੇ ਝੋਨੇ ਦੇ ਫਸਲੀ ਚੱਕਰ ਹੇਠ ਹੈ। ਸੋ ਆਪਾਂ ਜਾਣਦੇ ਹਾਂ ਕਿ ਕਣਕ ਦੇ ਝੋਨੇ ਦੇ ਫਸਲੀ ਚੱਕਰ ਨਾਲ ਪੰਜਾਬ ਦੇ ਜਿਹੜੇ ਕੁਦਰਤੀ ਸਰੋਤ ਆ, ਖਾਸ ਤੌਰ ਤੇ ਪਾਣੀ ਆ, ਉਹਦਾ ਬਹੁਤ ਘਾਣ ਹੋਇਆ। ਸੋ ਇਸੇ ਕਰਕੇ ਯੂਨੀਵਰਸਿਟੀ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਫਸਲਾਂ ਦੇ ਵਿੱਚ ਵਿਭਿੰਨਤਾ ਲਿਆਈ ਜਾਵੇ, ਫਸਲੀ ਵਿਭਿੰਨਤਾ ਕੀਤੀ ਜਾਵੇ ਪੰਜਾਬ ਦੇ ਵਿੱਚ। ਤੇ ਜਦੋਂ ਫਸਲੀ ਵਿਭਿੰਨਤਾ ਦੀ ਗੱਲ ਆਉਂਦੀ ਹੈ ਤਾਂ ਸਾਡੇ ਕੋਲ ਇੱਕ ਬਾਗਬਾਨੀ ਇਹੋ ਜਿਹਾ ਹੈਗਾ ਜਿਹੜੀ ਬਹੁਤ ਵਾਇਬਲ ਤੇ ਬਹੁਤ ਵਧੀਆ ਔਰ ਪ੍ਰੋਫਿਟੇਬਲ ਆ, ਜਿਹਦੇ ਨਾਲ ਸਾਡਾ ਐਨਵਾਇਰਮੈਂਟ ਵੀ ਕੰਜ਼ਰਵ ਹੁੰਦਾ ਹੈ, ਸਾਡਾ ਪੋਲੂਸ਼ਨ ਵੀ ਘਟਦਾ ਹੈ, ਸਾਡਾ ਗਰਾਊਂਡ ਵਾਟਰ ਵੀ ਬਚੂਗਾ। ਉਸ ਵਾਸਤੇ ਜਿਹੜੀ ਇੱਕ ਬਾਗਬਾਨੀ ਹੈ ਉਹ ਬਹੁਤ ਵਧੀਆ ਆਪਸ਼ਨ ਹੈਗੀ ਆ। ਸੋ ਜੇ ਪੰਜਾਬ ਦੇ ਵਿੱਚ ਇਸ ਸਮੇਂ ਜਿਹੜੀ ਬਾਗਾਂ ਦੀ ਮੈਂ ਗੱਲ ਕਰੂੰਗਾ ਕਿ ਬਾਗਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਤਕਰੀਬਨ ਛਿਆਨਵੇਂ ਹਜ਼ਾਰ ਹੈਕਟੇਅਰ ਰਕਬਾ ਬਾਗਾਂ ਹੇਠ ਹੈਗਾ, ਜੋ ਕਿ ਤਕਰੀਬਨ ਸਾਡੇ ਵਾਹੀਯੋਗ ਰਕਬੇ ਦਾ ਦੋ ਪੁਆਇੰਟ ਦੋ ਫੀਸਦੀ ਬਣਦਾ। ਸੋ ਇਸ ਕਰਕੇ ਰਿਪੋਰਟ ਮੁਤਾਬਕ ਕਾਫੀ ਵਾਧੇ ਦੀ ਗੁੰਜਾਇਸ਼ ਹੈਗੀ ਹੈ, ਅਸੀਂ ਤਕਰੀਬਨ ਸੱਤ ਪਰਸੈਂਟ ਤੱਕ ਇਹ ਰਕਬਾ ਲਿਜਾ ਸਕਦੇ ਹਾਂ। ਸੋ ਜਿੱਥੋਂ ਤੱਕ ਵੱਖ-ਵੱਖ ਫਲਾਂ ਦੀ ਗੱਲ ਕਰਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਤਕਰੀਬਨ ਪੰਜਾਹ ਪਰਸੈਂਟ ਤੋਂ ਜ਼ਿਆਦਾ ਰਕਬਾ ਸਿਰਫ ਨਿੰਬੂ ਜਾਤੀ ਦੇ ਫਲਾਂ ਹੇਠ ਹੈਗਾ। ਦੂਸਰੇ ਨੰਬਰ ਤੇ ਜਿਹੜਾ ਸਾਡਾ ਫਲ ਆਉਂਦਾ ਉਹ ਅਮਰੂਦ ਆ, ਜਿਹਦੇ ਹੇਠ ਤਕਰੀਬਨ ਸਾਢੇ ਬਾਰਾਂ ਹਜ਼ਾਰ ਹੈਕਟੇਅਰ ਰਕਬਾ ਹੈ। ਤੀਸਰੇ ਨੰਬਰ ਤੇ ਅੰਬਾਂ ਦਾ ਸਥਾਨ ਆ, ਚੌਥੇ ਤੇ ਸਾਡਾ ਜਿਹੜਾ ਹੈਗਾ ਉਹ ਨਾਸ਼ਪਾਤੀ ਆ, ਉਸ ਤੋਂ ਬਾਅਦ ਲੀਚੀ ਆ, ਆੜੂ, ਤੇ ਬੇਰ, ਇਹ ਸਾਡੇ ਪ੍ਰਮੁੱਖ ਫਲ ਆ ਜੀ, ਜਿਹੜੇ ਛੇ ਸੱਤ ਫਲ ਆ। ਇਸ ਤੋਂ ਇਲਾਵਾ ਕਾਫੀ ਪੱਧਰ ਤੇ ਜਿਹੜੀ ਬਾਗਬਾਨੀ ਕੀਤੀ ਜਾਂਦੀ ਆ, ਛੋਟੇ ਲੈਵਲ ਤੇ ਜਾਂ ਵੱਡੇ ਲੈਵਲ ਤੇ, ਉਹ ਉਹਨਾਂ ਨੂੰ ਅਸੀਂ ਲਘੂ ਫਲ ਕਹਿ ਦਿੰਦੇ ਹਾਂ, ਜਿਹਦੇ ਵਿੱਚ ਸਾਡੇ ਮੁੱਖ ਤੌਰ ਤੇ ਚੀਕੂ ਆ ਜਾਂਦਾ ਹੈ, ਇਸ ਤੋਂ ਇਲਾਵਾ ਸਾਡੇ ਲੁਕਾਟ ਆ ਜਾਂਦੀ ਆ, ਜਾਂ ਪਪੀਤਾ ਆ ਜਾਂਦਾ ਹੈ, ਜਾਂ ਜਾਮੁਨ ਆ ਜਾਂਦੀ ਆ, ਜਾਂ ਫਿੱਗ ਆ ਜਾਂਦੀ ਆ। ਇਹ ਸਾਰੇ ਜਿਹੜੇ ਹੈਗੇ ਆ ਛੋਟੇ ਵੱਡੇ ਪੱਧਰ ਤੇ ਜਿਹੜੇ ਹੈਗੇ ਆ, ਇਹ ਰੈਂਡਮ ਪਲਾਂਟੇਸ਼ਨ ਜਿਹੜੀ ਇਹਨਾਂ ਦੀ ਵੀ ਮਿਲਦੀ ਆ। ਸੋ ਲਘੂ ਫਲਾਂ ਦੇ ਵਿੱਚ ਜੇ ਆਪਾਂ ਅੱਜ ਗੱਲ ਕਰੀਏ ਤਾਂ ਸਾਡੇ ਕੋਲੇ ਇੱਕ ਇਹੋ ਜਿਹਾ ਫਲ ਹੈਗਾ ਜਿਹਨੂੰ ਅਸੀਂ ਲੁਕਾਟ ਕਹਿੰਦੇ ਆ। ਬਹੁਤ ਹੀ ਨਿਊਟ੍ਰੀਸ਼ੀਅਸ ਫਰੂਟ ਆ। ਇਹ ਜਿਹੜਾ ਫਲ ਆ, ਇਹ ਬੇਸਿਕਲੀ ਚਾਈਨਾ ਇਹਦਾ ਹੈਗਾ ਓਰੀਜਨ ਆ, ਪਰ ਇਹਦੀ ਪੰਜਾਬ ਦੇ ਵਿੱਚ ਕਾਸ਼ਤ ਦੀ ਜਾਂ ਇਹਦੇ ਫਲਾਂ ਦੀ ਇੱਕ ਬਹੁਤ ਖੂਬੀ ਹੈ ਕਿ ਇਹਦਾ ਜਿਹੜਾ ਫਲ ਆ ਅਪ੍ਰੈਲ ਦੇ ਵਿੱਚ ਪੱਕ ਜਾਂਦਾ ਹੈ। ਜਦੋਂ ਅਪ੍ਰੈਲ ਦੇ ਵਿੱਚ ਫਲ ਪੱਕਦਾ ਤਾਂ ਉਦੋਂ ਮੰਡੀ ਦੇ ਵਿੱਚ ਸਾਡਾ ਕੋਈ ਵੀ ਫਰੂਟ ਫਰੈਸ਼ ਫਰੂਟ ਅਵੇਲੇਬਲ ਨਹੀਂ ਹੁੰਦਾ। ਇਸ ਕਰਕੇ ਇਹਦਾ ਜਿਹੜਾ ਹੈਗਾ ਫਾਇਦਾ ਹੋ ਜਾਂਦਾ ਕਿਸਾਨ ਵੀਰਾਂ ਨੂੰ ਜਾਂ ਆਮ ਘਰਾਂ ਦੇ ਵਿੱਚ ਕਾਸ਼ਤ ਕਰਨ ਵਾਲਿਆਂ ਨੂੰ ਕਿ ਸਾਨੂੰ ਅਪ੍ਰੈਲ ਮਹੀਨੇ ਦੇ ਵਿੱਚ ਇਹਦੀ ਜਿਹੜੀ ਹੈਗੀ ਆ ਫਰੈਸ਼ ਫਰੂਟ ਖਾਣ ਨੂੰ ਮਿਲ ਜਾਂਦਾ। ਸੋ ਜਿੱਥੋਂ ਤੱਕ ਇਸ ਜਿਹੜੇ ਹੈਗੇ ਫਲ ਦੀ ਆਪਾਂ ਕਾਸ਼ਤ ਲਈ ਕਿਹੋ ਜਿਹੇ ਹਾਲਾਤ ਚਾਹੀਦੇ ਆ ਉਹਦੀ ਗੱਲ ਕਰੀਏ ਤਾਂ ਇਹ ਬਹੁਤ ਹੀ ਹਾਰਡੀ ਫਰੂਟ ਆ। ਇਹ ਸੋਕੇ ਨੂੰ ਕਾਫੀ ਹੱਦ ਤੱਕ ਸਹਿਣ ਕਰ ਜਾਂਦਾ ਹੈ, ਜ਼ਿਆਦਾ ਗਰਮੀ ਸਰਦੀ ਦਾ ਇਹਦੇ 'ਤੇ ਕੋਈ ਬਹੁਤਾ ਪ੍ਰਕੋਪ ਨਹੀਂ ਹੁੰਦਾ। ਇਸ ਤੋਂ ਇਲਾਵਾ ਜਿਹੜਾ ਹੈਗਾ ਇਹਨੂੰ ਪਾਣੀ ਦੀ ਵੀ ਜਿਹੜੀ ਹੈਗੀ ਬਹੁਤ ਹੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਫਰੂਟਿੰਗ ਤੋਂ ਬਾਅਦ ਜਦੋਂ ਗਰਮੀ ਆਉਂਦੀ ਆ ਤਾਂ ਇਹਦਾ ਜਿਹੜਾ ਹੈਗਾ ਉਦੋਂ ਸਿਰਫ ਵੈਜੀਟੇਟਿਵ ਗਰੋਥ ਹੁੰਦੀ ਆ, ਫਲਾਂ 'ਤੇ ਕੋਈ ਗਰਮੀ ਦਾ ਜਾਂ ਘੱਟ ਪਾਣੀ ਦਾ ਕੋਈ ਬਹੁਤਾ ਅਸਰ ਨਹੀਂ ਹੁੰਦਾ, ਕਿਉਂਕਿ ਜ਼ਿਆਦਾ ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਇਹਦੀ ਜਿਹੜੀ ਹੈਗੀ ਆ ਤੁੜਾਈ ਹੋ ਜਾਂਦੀ ਆ।
ਮੈਂ ਡਾਕਟਰ ਗੁਰਤੇਜ ਸਿੰਘ, ਪ੍ਰਮੁੱਖ ਫਲ ਵਿਗਿਆਨੀ, ਬਾਗਬਾਨੀ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ। ਅੱਜ ਅਸੀਂ ਗੱਲ ਕਰਦੇ ਹਾਂ ਕਿ ਲੁਕਾਠ ਦੀ ਕਾਸ਼ਤ ਅਸੀਂ ਪੰਜਾਬ ਦੇ ਵਿੱਚ, ਖਾਸ ਕਰਕੇ ਅਰਧ ਪਹਾੜੀ ਇਲਾਕੇ ਦੇ ਵਿੱਚ ਕਿਹੜੇ-ਕਿਹੜੇ ਤਰੀਕਿਆਂ ਨਾਲ, ਕਿੱਥੋਂ-ਕਿੱਥੋਂ ਬੂਟੇ ਲੈ ਕੇ ਜਾਂ ਵਪਾਰਕ ਪੱਧਰ 'ਤੇ ਆਪਾਂ ਕਿਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹੀ ਸਾਡੇ ਮਨ 'ਚ ਆਉਂਦਾ ਹੈ ਕਿ ਜਦੋਂ ਵੀ ਅਸੀਂ ਲੁਕਾਠ ਦੀ ਕਾਸ਼ਤ ਕਰਨੀ ਹੈ ਕਿ ਸਾਨੂੰ ਵਧੀਆ ਕਿਸਮ ਦੇ ਨਸਲੀਦਾਰ ਬੂਟੇ ਕਿੱਥੋਂ ਮਿਲਣਗੇ। ਇਹਦਾ ਜਵਾਬ ਇਹੀ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਨਰਸਰੀ, ਖਾਸ ਕਰਕੇ ਲੁਧਿਆਣਾ, ਜਾਂ ਇਸ ਤੋਂ ਇਲਾਵਾ ਸਾਡੇ ਜਿਹੜੀਆਂ ਖੇਤਰੀ ਨਰਸਰੀ ਹੈ, ਜਿਵੇਂ ਬਹਾਦਰਗੜ੍ਹ ਹੋ ਗਿਆ, ਇਸ ਤੋਂ ਇਲਾਵਾ ਸਾਡੀ ਨਰਸਰੀ ਜਿਹੜੀ ਬੱਲੋਵਾਲ ਸੌਂਕੜੀ ਵੀ ਹੈ, ਇਸ ਤੋਂ ਇਲਾਵਾ ਸਾਡੇ ਕੋਲ ਜੱਲੋਵਾਲ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਨਰਸਰੀ ਹੈ, ਅਤੇ ਸਾਡੀ ਨਰਸਰੀ ਅਬੋਹਰ ਦੇ ਵਿੱਚ ਵੀ ਹੈ, ਸਾਡੀ ਨਰਸਰੀ ਬਠਿੰਡੇ ਦੇ ਵਿੱਚ ਵੀ ਹੈ, ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਲਾਡੋਵਾਲ ਸਾਡਾ ਫਾਰਮ ਹੈ। ਇਹਨਾਂ ਜਗ੍ਹਾ 'ਤੇ ਤੁਹਾਨੂੰ ਜਿਹੜੇ ਲੁਕਾਠ ਦੇ ਨਸਲੀ ਬੂਟੇ ਹੈ ਉਹ ਮਿਲ ਸਕਦੇ ਆ।
ਬੂਟੇ ਲੈਣ ਦੇ ਲਈ ਸਭ ਤੋਂ ਢੁਕਵਾਂ ਪ੍ਰਬੰਧ ਇਹ ਹੈ ਕਿ ਜੇ ਕਿਸੇ ਕਿਸਾਨ ਵੀਰ ਨੇ ਕੋਈ ਬਾਗ ਲਗਾਉਣਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਬੂਟਿਆਂ ਦੀ ਬੁਕਿੰਗ ਜਿਹੜੀ ਇਹਨਾਂ ਅਦਾਰਿਆਂ ਤੋਂ ਕਰਾ ਲੈਣੀ ਚਾਹੀਦੀ ਹੈ। ਇਸ ਤੋਂ ਇਲਾਵਾ ਬਾਗਬਾਨੀ ਵਿਭਾਗ ਦੇ ਵੀ ਜਿਹੜੀਆਂ ਨਰਸਰੀਆਂ ਸਾਡੀਆਂ, ਉਹਨਾਂ ਤੋਂ ਜਿਹੜੀਆਂ ਸਾਡੀਆਂ ਕਿਸਮਾਂ, ਖਾਸ ਕਰਕੇ ਕੈਲੀਫੋਰਨੀਆ ਐਡਵਾਂਸ ਜਾਂ ਗੋਲਡਨ ਜੈਲੋ ਜਾਂ ਪੇਲ ਜੈਲੋ, ਇਹ ਤਿੰਨ ਕਿਸਮਾਂ ਸਾਡੀਆਂ ਲੁਕਾਠ ਦੀਆਂ, ਇਹਨਾਂ ਦੇ ਬੂਟੇ ਤੁਸੀਂ ਉਹਨਾਂ ਨਰਸਰੀਆਂ ਤੋਂ ਬੁੱਕ ਕਰਾ ਕੇ ਢੁਕਵੇਂ ਸਮੇਂ 'ਤੇ ਲੈ ਸਕਦੇ ਹੋ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਾਢੇ ਛੇ ਬਾਈ ਸਾਢੇ ਛੇ ਮੀਟਰ 'ਤੇ ਅਸੀਂ ਲੁਕਾਠ ਲਾਉਣ ਦੀ ਸਿਫਾਰਸ਼ ਕਰਦੇ ਹਾਂ। ਇਸ ਦੇ ਵਿੱਚ ਲਗਭਗ ਨੱਬੇ ਬਾਨਵੇਂ ਬੂਟੇ ਲੱਗ ਜਾਂਦੇ ਆ। ਤੁਸੀਂ ਉਸ ਤਰੀਕੇ ਨਾਲ ਜਿੰਨੇ ਏਕੜ ਦੇ ਵਿੱਚ ਬਾਗ ਲਾਉਣਾ, ਉਸ ਤਰੀਕੇ ਨਾਲ ਦਸ ਤੋਂ ਪੰਦਰਾਂ ਪਰਸੈਂਟ ਬੂਟੇ ਵੱਧ ਹੈ ਜਿਹੜੇ ਉਹ ਤੁਸੀਂ ਬੁਕਿੰਗ ਹੈ ਜਿਹੜੀ ਇਹਨਾਂ ਅਦਾਰਿਆਂ ਦੇ ਵਿੱਚ ਕਰਾ ਸਕਦੇ ਆ। ਇੱਕ ਖਾਸ ਗੱਲ ਮੈਂ ਦੱਸਣੀ ਚਾਹੁੰਦਾ ਕਿ ਬੁਕਿੰਗ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਪੇਸ਼ਗੀ ਜਿਹੜੀ ਰਕਮ ਹੈ ਉਹ ਨਹੀਂ ਲਈ ਜਾਂਦੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕੋਲ ਸਿਰਫ ਤੁਸੀਂ ਇਹ ਨਿਰਧਾਰਤ ਕਰਨਾ ਕਿ ਸਾਨੂੰ ਇਸ ਸੀਜ਼ਨ ਦੇ ਵਿੱਚ ਇੰਨੇ ਕੁ ਬੂਟੇ ਚਾਹੀਦੇ ਆ, ਉਹਦੇ ਨਾਲ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆਪਣੇ ਐਕਸ਼ਨ ਪਲਾਨ ਦੇ ਅਕੋਰਡਿੰਗਲੀ ਉਨੇ ਕੁ ਬੂਟੇ ਅਗਲੇ ਸੀਜ਼ਨ ਲਈ ਜਿਹੜੇ ਅਸੀਂ ਤਿਆਰ ਕਰ ਸਕਦੇ ਹਾਂ, ਤਾਂ ਕਿ ਪੰਜਾਬ ਦੇ ਕਿਸਾਨ ਆ ਜਿਹੜੇ ਪੰਜਾਬ ਦੇ ਫਾਰਮਰ ਆ ਉਹ ਕਿਸੇ ਤਰ੍ਹਾਂ ਦੀ ਔਕੜ ਵਿੱਚ ਨਾ ਪੈਣ ਜਾਂ ਪ੍ਰਾਈਵੇਟ ਨਰਸਰੀਆਂ ਕੋਲ ਜਾ ਕੇ ਧੱਕੇ ਨਾ ਖਾਣੇ ਪੈਣ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਉਹਨਾਂ ਲਈ ਚੌਵੀ ਘੰਟੇ ਹਾਜ਼ਰ ਹੈ, ਇਹ ਚੰਗੇ ਮਿਆਰੀ ਅਤੇ ਬੁਨਿਆਦੀ ਜਿਹੜੇ ਬੁਨਿਆਦੀ ਬੂਟੇ ਆ ਉਹਨਾਂ ਨੂੰ ਦੇਣ ਦੇ ਲਈ।
ਇਹਦੀਆਂ ਜਿਹੜੀਆਂ ਮੁੱਖ ਤੌਰ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਤਿੰਨ ਕਿਸਮਾਂ ਸਿਫਾਰਿਸ਼ ਕੀਤੀਆਂ। ਇੱਕ ਜਿਹੜੀ ਸਭ ਤੋਂ ਪਹਿਲੀ ਕਿਸਮ ਆ, ਉਹਨੂੰ ਅਸੀਂ ਕੈਲੀਫੋਰਨੀਆ ਐਡਵਾਂਸ ਕਹਿੰਦੇ ਆ, ਜਿਹਦੇ ਫਲ ਆ ਜਿਹੜੇ ਉਹ ਕੋਨੀਕਲ ਹੁੰਦੇ ਆ, ਭਾਵ ਕਿ ਕੋਨੇ ਜਿਹੇ ਫਲ ਹੁੰਦੇ ਆ। ਇਹਦਾ ਬਾਹਰੋਂ ਪੀਲਾ ਰੰਗ ਹੁੰਦਾ ਤੇ ਇਹਦਾ ਜਿਹੜਾ ਗੁੱਦਾ ਉਹ ਥੋੜ੍ਹਾ ਜਿਹਾ ਕਰੀਮੀ ਵਾਈਟ ਹੁੰਦਾ। ਸੋ ਇਹਦੇ ਵਿੱਚ ਤਕਰੀਬਨ ਦੋ ਤੋਂ ਤਿੰਨ ਸੀਡ ਹੁੰਦੇ ਤੇ ਅਪ੍ਰੈਲ ਦੇ ਅਖੀਰ ਦੇ ਦਿਨਾਂ ਦੇ ਵਿੱਚ ਇਹ ਤੁਹਾਨੂੰ ਫਰੈਸ਼ ਫਰੂਟ ਖਾਣ ਨੂੰ ਵਧੀਆ ਪੱਕਿਆ ਹੋਇਆ ਰਸੀਲਾ ਫਰੂਟ ਮਿਲਦਾ। ਦੂਸਰੀ ਕਿਸਮ ਸਾਡੀ ਜਿਹੜੀ ਹੈਗੀ ਆ ਗੋਲਡਨ ਯੈਲੋ ਜਿਹਨੂੰ ਅਸੀਂ ਕਹਿੰਦੇ ਆ, ਉਹ ਕਿਸਮ ਜਿਹੜੀ ਹੈਗੀ ਆ ਬਾਹਰੋਂ ਗੋਲਡਨ ਯੈਲੋ ਕਲਰ ਦੀ ਹੁੰਦੀ ਹੈ ਤਾਂ ਉਹਦਾ ਜਿਹੜਾ ਗੁੱਦਾ ਹੁੰਦਾ ਉਹ ਪੀਲੇ ਰੰਗ ਦਾ ਹੁੰਦਾ। ਇਹ ਥੋੜ੍ਹੀ ਜਿਹੀ ਆਂਡਾ ਆਕਾਰ ਕਿਸਮ ਦੀ ਹੁੰਦੀ ਹੈ, ਜਿਹਨੂੰ ਐਗ ਸ਼ੇਪਡ ਆਪਾਂ ਕਹਿ ਦਿੰਦੇ, ਐਗ ਸ਼ੇਪਡ ਇਹਦੇ ਫਰੂਟ ਹੁੰਦੇ ਆ। ਇਹ ਵੀ ਬੜੀ ਮਿੱਠੀ ਹੁੰਦੀ ਆ। ਤੀਸਰੀ ਕਿਸਮ ਸਾਡੀ ਜਿਹੜੀ ਹੈਗੀ ਆ ਉਹ ਪੇਲ ਯੈਲੋ ਕਹਿੰਦੇ ਆ, ਜਿਹਦਾ ਬਾਹਰੋਂ ਹਲਕਾ ਪੀਲਾ ਰੰਗ ਹੁੰਦਾ ਤੇ ਅੰਦਰੋਂ ਜਿਹੜਾ ਗੁੱਦਾ ਉਹ ਚਿੱਟੇ ਰੰਗ ਦਾ ਹੁੰਦਾ। ਸੋ ਇਹ ਤਿੰਨ ਕਿਸਮਾਂ ਜਿਹੜੀਆਂ ਹੈਗੀਆਂ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਜਾਂਦੀਆਂ। ਸੋ ਹੁਣ ਜੇ ਆਪਾਂ ਇਹਦੇ ਵਿੱਚ ਅਹਿਮ ਗੱਲ ਕੀ ਆਉਂਦੀ ਹੈ ਕਿ ਇਹ ਜਿਹੜਾ ਫਰੂਟ ਆ ਉਹ ਪਾਰਸ਼ਲ ਇਨਕੰਪੈਟੀਬਲ ਆ, ਭਾਵ ਕਿ ਇਹਨੂੰ ਜੇ ਅਸੀਂ ਇਹਨੂੰ ਕੱਲੇ ਕੱਲੀ ਕਿਸਮ ਨੂੰ ਫਲ ਦੇ ਬੂਟੇ ਲਾਵਾਂਗੇ ਤਾਂ ਇਹਨੂੰ ਫਲ ਘੱਟ ਪੈਂਦਾ। ਜੇ ਅਸੀਂ ਦੋ ਕਿਸਮਾਂ ਦਾ ਸੁਮੇਲ ਕਰਕੇ ਬਾਗ ਦੇ ਵਿੱਚ ਲਗਾਵਾਂਗੇ ਤਾਂ ਇਹਨੂੰ ਜਿਹੜਾ ਹੈਗਾ ਫਲ ਚੰਗਾ ਪੈਂਦਾ। ਸੋ ਜੇ ਅਸੀਂ ਗੋਲਡਨ ਯੈਲੋ ਦਾ ਬੂਟੇ ਲਗਾਉਣੇ ਜਾਂ ਬਾਗ ਲਗਾਉਣਾ ਜਾਂ ਪੇਲ ਯੈਲੋ ਦੇ ਬੂਟੇ ਲਗਾਉਣੇ ਜਾਂ ਬਾਗ ਲਗਾਉਣਾ, ਤਾਂ ਇਹਦੇ ਵਿੱਚ ਅਸੀਂ ਕੈਲੀਫੋਰਨੀਆ ਐਡਵਾਂਸ ਦੇ ਬੂਟੇ ਜ਼ਰੂਰ ਲਗਾਉਣੇ ਆ। ਉਹ ਇਹਨੂੰ ਪੋਲੀਨਾਈਜ਼ਰ ਦਾ ਕੰਮ ਕਰਦਾ। ਜਦੋਂ ਇਹ ਪੋਲੀਨਾਈਜੇਸ਼ਨ ਪ੍ਰੋਪਰ ਹੋਊਗੀ ਤਾਂ ਜਿਹੜਾ ਹੈਗਾ ਫਲ ਚੰਗਾ ਪਊਗਾ, ਉਹਦਾ ਬੂਟੇ ਦਾ ਝਾੜ ਆ ਜਿਹੜਾ ਉਹ ਵਧੀਆ ਹੋਊਗਾ। ਸੋ ਇਹ ਗੱਲ ਖਿਆਲ ਆਪਾਂ ਰੱਖਣੀ ਹੈ, ਜੇ ਅਸੀਂ ਕਮਰਸ਼ੀਅਲ ਪਲਾਂਟਿੰਗ ਕਰਨੀ ਆ, ਵਪਾਰਕ ਪੱਧਰ 'ਤੇ ਬਾਗ ਲਗਾਉਣਾ, ਤਾਂ ਇਹ ਅਸੀਂ ਦੋ ਬੂਟੇ ਜੇ ਜੇ ਗੋਲਡਨ ਯੈਲੋ ਲਾਇਆ ਜਾਂ ਪੇਲ ਯੈਲੋ ਲਾਣਾ ਲਾਇਆ, ਤਾਂ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਕੈਲੀਫੋਰਨੀਆ ਐਡਵਾਂਸ ਦੇ ਬੂਟੇ ਜ਼ਰੂਰ ਲਾ ਲੈਣੇ ਆ। ਜੇ ਆਪਾਂ ਕਮਰਸ਼ੀਅਲ ਲੈਵਲ 'ਤੇ ਜਾਂ ਵਪਾਰਕ ਪੱਧਰ 'ਤੇ ਇਹਦੀ ਕਾਸ਼ਤ ਕਰਨੀ ਆ, ਤਾਂ ਆਪਾਂ ਨੂੰ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅਸੀਂ ਇਹਨੂੰ ਕਿਸ ਲਈ ਕਿੰਨੇ ਫਾਸਲੇ 'ਤੇ ਲਾਈਏ, ਕਿਉਂਕਿ ਇਹ ਜਿਹੜਾ ਹੈਗਾ ਕਾਫੀ ਵੱਡਾ ਆਕਾਰ ਗ੍ਰਹਿਣ ਕਰ ਜਾਂਦਾ ਹੈ। ਸੋ ਇਸ ਕਰਕੇ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਇਹਨੂੰ ਘੱਟੋ ਘੱਟ ਸਾਢੇ ਛੇ ਬਾਏ ਸਾਢੇ ਛੇ ਮੀਟਰ, ਭਾਵ ਕਿ ਦਰਖਤਾਂ ਦੀਆਂ ਜਿਹੜੀਆਂ ਹੈਗੀਆਂ ਉਹ ਲਾਈਨਾਂ, ਉਹਦੇ ਵਿੱਚ ਵੀ ਸਾਢੇ ਛੇ ਮੀਟਰ ਦਾ ਫਾਸਲਾ ਅਤੇ ਲਾਈਨ ਟੂ ਲਾਈਨ ਦਾ ਜਿਹੜਾ ਫਾਸਲਾ ਉਹ ਵੀ ਸਾਢੇ ਛੇ ਮੀਟਰ ਰੱਖੀਏ। ਤਾਂ ਇਸ ਤਰੀਕੇ ਨਾਲ ਜਿਹੜੇ ਹੈਗੇ ਸਾਡੇ ਤਕਰੀਬਨ ਨੱਬੇ ਬਾਨਵੇਂ ਬੂਟੇ ਜਿਹੜੇ ਹੈਗੇ ਇੱਕ ਏਕੜ ਦੇ ਏਰੀਏ ਦੇ ਵਿੱਚ ਇਹਦੇ ਲੱਗ ਜਾਂਦੇ ਆ। ਸੋ ਇਹ ਬੂਟੇ ਜਿਹੜਾ ਲਾਉਣ ਦਾ ਸਮਾਂ ਹੈ, ਉਹ ਜਿਸ ਤਰ੍ਹਾਂ ਬਾਕੀ ਸਦਾ ਬਹਾਰ ਫਲਦਾਰ ਬੂਟਿਆਂ ਲਾਉਣ ਦਾ ਸਮਾਂ ਹੁੰਦਾ ਹੈ, ਠੰਡ ਨਿਕਲੀ ਤੋਂ ਬਾਅਦ, ਭਾਵ ਕਿ ਫਰਵਰੀ ਮਾਰਚ ਦੇ ਵਿੱਚ ਜਾਂ ਬਰਸਾਤਾਂ ਦੇ ਸੀਜ਼ਨ ਦੇ ਵਿੱਚ ਜੁਲਾਈ ਤੋਂ ਸਤੰਬਰ ਦੇ ਵਿੱਚ, ਇਹ ਦੋ ਸਮਿਆਂ 'ਤੇ ਅਸੀਂ ਜਿਹੜੇ ਹੈਗੇ ਆ ਇਹ ਬੂਟੇ ਲਗਾ ਸਕਦੇ ਹਾਂ। ਇਹ ਜਿਹੜੇ ਹੈਗੇ ਬੂਟੇ ਇਹ ਬਿਲਕੁਲ ਜਿਹੜੇ ਹੈਗੇ ਆ ਉਹ ਸਹੀ ਤਰੀਕੇ ਨਾਲ ਲਗਾਉਣ ਦਾ ਤਰੀਕਾ ਇਹ ਹੁੰਦਾ ਕਿ ਪੂਰਾ ਜਿਹੜਾ ਹੈਗਾ ਟੋਆ ਪੱਟ ਕੇ ਭਰ ਕੇ ਫਿਰ ਆਪਾਂ ਇਹਦੀ ਪਲਾਂਟਿੰਗ ਕਰਨੀ ਆ। ਸੋ ਉਸ ਤੋਂ ਬਾਅਦ ਇਹਨੂੰ ਜਿਸ ਤਰ੍ਹਾਂ ਤਕਰੀਬਨ ਹਰ ਬੂਟਾ ਜਦੋਂ ਪੂਰਾ ਆਕਾਰ ਗ੍ਰਹਿਣ ਕਰ ਜਾਂਦਾ, ਤਕਰੀਬਨ ਇਹਦੀ ਤੀਹ ਤੋਂ ਲੈ ਕੇ ਚਾਲੀ ਕਿੱਲੋ ਤੱਕ ਇਹਦੀ ਝਾੜ ਆ ਜਾਂਦਾ। ਸੋ ਇਹਦਾ ਝਾੜ ਹਰ ਸਾਲ ਬਰਕਰਾਰ ਰੱਖਣ ਵਾਸਤੇ ਇਹਨੂੰ ਪ੍ਰੋਪਰ ਖਾਦ ਖੁਰਾਕ ਦੀ ਜ਼ਰੂਰਤ ਪੈਂਦੀ ਆ। ਸੋ ਉਸ ਵਾਸਤੇ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਿਫਾਰਿਸ਼ ਕਰਦੀ ਆ ਕਿ ਇਹਨੂੰ ਸਤੰਬਰ ਦੇ ਮਹੀਨੇ ਤਕਰੀਬਨ ਪੰਜਾਹ ਸੱਠ ਕਿੱਲੋ ਬਿਲਕੁਲ ਗਲੀ ਸੜੀ ਰੂੜੀ ਸਤੰਬਰ ਦੇ ਮਹੀਨੇ ਵਿੱਚ ਪਾ ਦਿਓ। ਉਸ ਤੋਂ ਬਾਅਦ ਇਹਨੂੰ ਯੂਰੀਆ ਦੀ ਖਾਦ ਦੀ ਜ਼ਰੂਰਤ ਹੁੰਦੀ ਆ। ਉਹ ਜਿਹੜੀ ਖਾਦ ਅਸੀਂ ਪਾਉਣੀ ਆ, ਉਹ ਜਿੰਨੀ ਸਿਫਾਰਿਸ਼ ਕੀਤੀ ਖਾਦ ਆ ਬੂਟੇ ਦੀ ਉਮਰ ਦੇ ਹਿਸਾਬ ਨਾਲ ਅੱਧੀ ਖਾਦ ਅਸੀਂ ਅਕਤੂਬਰ ਦੇ ਵਿੱਚ ਪਾਉਂਦੇ ਹਾਂ ਅਤੇ ਅੱਧੀ ਖਾਦ ਜਿਹੜੀ ਅਸੀਂ ਉਹ ਤਕਰੀਬਨ ਫਰਵਰੀ ਮਹੀਨੇ ਦੇ ਵਿੱਚ ਪਾਉਂਦੇ ਹਾਂ। ਸੋ ਜਦੋਂ ਵੀ ਅਸੀਂ ਰੂੜੀ ਪਾਉਣੀ ਆ, ਉਹਦੇ ਨਾਲ ਅਸੀਂ ਫਾਸਫੋਰਸ ਵਾਲੀ ਖਾਦ ਅਤੇ ਪੋਟਾਸ਼ ਵਾਲੀ ਖਾਦ ਵੀ ਪਾ ਦੇਣੀ ਹੈ ਅਤੇ ਯੂਰੀਆ ਵਾਲੀ ਖਾਦ ਹੈ ਜਿਹੜੀ ਅਸੀਂ ਦੋ ਹਿੱਸਿਆਂ ਦੇ ਵਿੱਚ, ਅੱਧੀ ਸਤੰਬਰ ਦੇ ਵਿੱਚ ਅਤੇ ਅੱਧੀ ਹੈ ਅੱਧੀ ਅਕਤੂਬਰ ਦੇ ਵਿੱਚ ਅਤੇ ਅੱਧੀ ਜਿਹੜੀ ਹੈਗੀ ਅਸੀਂ ਫਰਵਰੀ ਮਹੀਨੇ ਦੇ ਵਿੱਚ ਪਾ ਦੇਣੀ ਆ।
ਹੁਣ ਮੈਂ ਇੱਕ ਇੱਥੇ ਦੱਸਣਾ ਚਾਹੁੰਦਾ, ਕਈ ਕਿਸਾਨ ਵੀਰ ਖਾਸ ਕਰਕੇ ਕੁਝ ਨਰਸਰੀਆਂ ਵਾਲੇ ਵੀ ਇਹ ਸੋਚਦੇ ਹੋਣਗੇ ਕਿ ਲੁਕਾਠ ਦੇ ਬੂਟੇ ਤਿਆਰ ਕਿਵੇਂ ਕੀਤੇ ਜਾਂਦੇ ਆ। ਲੁਕਾਠ ਦੇ ਬੂਟੇ ਤਿਆਰ ਕਰਨ ਦੇ ਲਈ ਬਹੁਤ ਪੁਰਾਣਾ ਢੰਗ ਅੱਜ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਅਸੀਂ ਅਪਣਾ ਰਹੇ ਹਾਂ, ਕਿਉਂਕਿ ਇਹ ਢੰਗ ਬਹੁਤ ਹੀ ਵਧੀਆ, ਇਹਦੇ ਵਿੱਚ ਸਾਡੀ ਜਿਹੜੀ ਬੂਟਿਆਂ ਦੀ ਆਮਦ ਹੈ ਚੰਗੇ ਬੂਟਿਆਂ ਦੀ, ਉਹ ਜ਼ਿਆਦਾ ਹੋ ਜਾਂਦੀ ਹੈ। ਇਸ ਦੇ ਵਿੱਚ ਇਨਆਰਚਿੰਗ ਢੰਗ ਜਿਹੜਾ ਇੱਕ ਕਹਿੰਦੇ ਹਾਂ ਅਸੀਂ, ਇੱਕ ਅਸੀਂ ਕਹਿੰਦੇ ਹਾਂ ਹਵਾਈ ਦਾਬ, ਇਹ ਦੋ ਢੰਗ ਅਸੀਂ ਕਹਿੰਦੇ ਹਾਂ ਕਿ ਲੁਕਾਠ ਦੇ ਵਿੱਚ ਬਹੁਤ ਖੂਬੀ ਬਾਖੂਬੀ ਚੱਲਦੇ ਹੈ। ਪਰ ਇਨਆਰਚਿੰਗ ਦਾ ਢੰਗ ਬਹੁਤ ਪੁਰਾਣਾ ਢੰਗ ਹੈ। ਉਹਦੇ ਵਿੱਚ ਅਸੀਂ ਲੁਕਾਠ ਦੇ ਜਿਹੜੇ ਸੀਡ ਹੈ ਜਾਂ ਬੀਜ ਹੈ, ਉਹ ਅਪ੍ਰੈਲ ਦੇ ਵਿੱਚ ਜਦੋਂ ਪੱਕਦੀ ਹੈ ਉਦੋਂ ਹੀ ਤੁਰੰਤ ਤੋੜ ਕੇ ਅਸੀਂ ਬੀਜ ਦਿੰਦੇ ਹਾਂ। ਜਦੋਂ ਉਹਨਾਂ ਦੀ ਉਚਾਈ ਪੈਂਸਲ ਦੀ ਮੋਟਾਈ ਦੀ ਹੋ ਜਾਂਦੀ ਹੈ ਜਾਂ ਥੋੜ੍ਹੀ ਜਿਹੀ ਉਹ ਤੋਂ ਥੋੜ੍ਹੀ ਜਿਹੀ ਘੱਟ ਰਹਿ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਉਹ ਬੂਟਿਆਂ ਨੂੰ ਮਾਂ ਬੂਟਿਆਂ ਕੋਲ ਲਿਜਾ ਕੇ, ਜਿਸ ਕਿਸਮ ਦੇ ਬੂਟੇ ਤਿਆਰ ਕਰਨੇ ਆ ਉੱਥੇ ਲਿਜਾ ਕੇ ਅਸੀਂ ਉਹਨਾਂ ਦੀ ਆਪਸ ਦੇ ਵਿੱਚ ਪਿਉਂਤ ਕਰਦੇ ਹਾਂ, ਇੱਕ ਪਾਸੜ ਪਿਉਂਤ ਕਰਦੇ ਹਾਂ, ਅਤੇ ਜਦੋਂ ਬੂਟੇ ਸਾਡੇ ਤਿਆਰ ਹੋ ਜਾਂਦੇ ਆ ਤਾਂ ਅਸੀਂ ਮਾਂ ਬੂਟੇ ਤੋਂ ਬੂਟਾ ਕੱਟ ਕੇ ਅਸੀਂ ਬੂਟਾ ਤਿਆਰ ਕਰ ਲੈਂਦੇ ਹਾਂ। ਇਸ ਵਿਧੀ ਦੇ ਵਿੱਚ ਸਾਡੀ ਜਿਹੜੀ ਬੂਟੇ ਚੱਲਣ ਦੀ ਜਿਹੜੀ ਮਿਕਦਾਰ ਹੈ ਉਹ ਨੱਬੇ ਫੀਸਦੀ ਤੋਂ ਵੀ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਸੌਖਾ ਢੰਗ ਜਿਹੜਾ ਅਸੀਂ ਲੀਚੀ 'ਚ ਅਪਣਾਉਂਦੇ ਹਾਂ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਹਵਾਈ ਦਾਬ ਜਾਂ ਅਸੀਂ ਗੁੱਟੀ ਵੀ ਕਹਿ ਦਿੰਦੇ ਹਾਂ। ਇਹ ਤਰੀਕਾ ਲੁਕਾਠ ਦੇ ਵਿੱਚ ਬਹੁਤ ਪੁਰਾਣਾ ਤਰੀਕਾ ਹੈ। ਖਾਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਥੋੜ੍ਹੀ ਜਿਹੀ ਨਮੀ ਜ਼ਿਆਦਾ ਰਹਿੰਦੀ, ਉੱਥੇ ਇਹ ਬਹੁਤ ਬਾਖੂਬੀ ਚੱਲਦਾ। ਉਸ ਦੇ ਵਿੱਚ ਬੜਾ ਸਿੰਪਲ ਤਰੀਕਾ ਏ ਕਿ ਅਸੀਂ ਜਿਵੇਂ ਲੀਚੀ ਦੀ ਗੁੱਟੀ ਬਣਾਉਂਦੇ ਹਾਂ, ਜਿੱਥੋਂ ਅੱਖ ਹੁੰਦੀ ਹੈ ਉੱਥੋਂ ਅਸੀਂ ਦੋ ਇੰਚ ਦਾ ਜਿਹੜੀ ਸੱਕ ਤਾਰ ਕੇ ਉਹਦੇ ਵਿੱਚ ਸਫੋਗਨਮ ਮੌਸ ਜਿਹੜਾ ਪਹਾੜੀ ਘਾਹ ਹੈ ਉਹ ਲਾ ਦਿੰਦੇ ਹਾਂ ਗਿੱਲਾ ਕਰਕੇ ਰਾਤ ਭਿਉਂ ਕੇ। ਉਸ ਤੋਂ ਬਾਅਦ ਸਾਡੇ ਬੂਟੇ ਆ ਜਿਹੜੇ ਉਹ ਤਿਆਰ ਹੋ ਜਾਂਦੇ ਆ ਅਤੇ ਉਹਨਾਂ ਨੂੰ ਅਸੀਂ ਦੋ ਕੁ ਮਹੀਨੇ ਬਾਅਦ ਬੂਟਾ ਕੱਟ ਲੈਂਦੇ ਹਾਂ ਅਤੇ ਇੱਕ ਦੋ ਮਹੀਨੇ ਤੋਂ ਲੈ ਕੇ ਤਿੰਨ ਚਾਰ ਮਹੀਨੇ ਤੱਕ ਅਸੀਂ ਉਹਨੂੰ ਛਾਂ ਦੇ ਵਿੱਚ ਉਗਾਉਂਦੇ। ਉਹ ਤੋਂ ਬਾਅਦ ਸਾਡਾ ਡੇਢ ਦੋ ਸਾਲ ਦੇ ਵਿੱਚ ਜਿਹੜਾ ਬੂਟਾ ਹੈ ਉਹ ਸਾਡਾ ਵੇਚਣ ਦੇ ਕਾਬਲ ਹੋ ਜਾਂਦਾ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਕਿ ਇਸ ਤੋਂ ਇਲਾਵਾ ਵੀ ਅਸੀਂ ਹੋਰ ਤਕਨੀਕਾਂ, ਨਵੀਆਂ ਤਕਨੀਕਾਂ ਜਿਵੇਂ ਸਾਈਡ ਗ੍ਰਾਫਟਿੰਗ, ਇੱਕ ਪਾਸੜ ਪਿਉਂਦ ਕਹਿ ਦਿੰਦੇ ਹਾਂ, ਜਾਂ ਅਸੀਂ ਸਾਈਡ ਗ੍ਰਾਫਟਿੰਗ, ਵੀਨੀਅਰ ਗ੍ਰਾਫਟਿੰਗ, ਇੱਕ ਵੈਜ ਗ੍ਰਾਫਟਿੰਗ, ਵੱਖ-ਵੱਖ ਤਰ੍ਹਾਂ ਦੇ ਅਸੀਂ ਤੌਰ ਤਰੀਕੇ ਵਰਤ ਰਹੇ ਹਾਂ ਤਾਂ ਕਿ ਘੱਟ ਤੋਂ ਘੱਟ ਲੇਬਰ ਦੇ ਨਾਲ ਅਸੀਂ ਵੱਧ ਤੋਂ ਵੱਧ ਜਿਹੜੇ ਨਸਲੀ ਬੂਟੇ ਹੈ ਉਹ ਤਿਆਰ ਕਰ ਸਕੀਏ।
ਲੁਕਾਠ ਦਾ ਫਲ ਤਕਰੀਬਨ ਬਹੁਤ ਸਾਰੇ ਘਰਾਂ ਵਿੱਚ ਸ਼ੌਕੀਆ ਵੀ ਲਗਾਇਆ ਹੋਇਆ ਹੈ। ਵਪਾਰਕ ਪੱਧਰ 'ਤੇ ਵੀ ਕੁਝ ਬਾਗਬਾਨ ਇਸ ਦੀ ਪੈਦਾਵਾਰ ਕਰ ਰਹੇ ਹਨ। ਜੇਕਰ ਵਧੀਆ ਕਿਸਮ ਦੇ ਬੂਟੇ ਲਗਾਏ ਜਾਣ ਤਾਂ ਫਲ ਦੀ ਕੁਆਲਿਟੀ ਬੇਮਿਸਾਲ ਹੋ ਸਕਦੀ ਹੈ। ਵੱਧ ਝਾੜ ਅਤੇ ਪਹਿਲੇ ਦਰਜੇ ਦੀ ਕੁਆਲਿਟੀ ਇਸ ਫਲ ਨੂੰ ਲੋਕਾਂ ਦਾ ਪਸੰਦੀਦਾ ਫਲ ਬਣਾ ਰਹੀ ਹੈ।
ਸੋ ਹੁਣ ਗੱਲ ਹੁੰਦੀ ਹੈ ਕਿ ਖਾਦ ਪਾਉਣੀ ਕਿੰਨੀ ਆ। ਸੋ ਕਿਸਾਨ ਵੀਰੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੀ ਹੈਗੀ ਆ ਉਹ ਫਲਾਂ ਦੀ ਕਾਸ਼ਤ ਸੰਬੰਧੀ ਜਿਹੜੀ ਹੈਗੀ ਆ ਉਹ ਕਿਤਾਬ ਆ, ਉਹ ਅਵੇਲੇਬਲ ਆ। ਉਹ ਉਹਦਾ ਜਿਹੜਾ ਹੈਗਾ ਪੀ ਏ ਯੂ ਦੀ ਵੈੱਬਸਾਈਟ 'ਤੇ ਉਹਦਾ ਜਿਹੜੇ ਹੈਗੇ ਸੋਫਟ ਕਾਪੀ ਵੀ ਅਵੇਲੇਬਲ ਆ। ਉਹਦਾ ਇੱਕ ਪ੍ਰੋਪਰ ਸ਼ਡਿਊਲ ਬਣਿਆ ਹੋਇਆ। ਪਰ ਮੈਂ ਤੁਹਾਡੀ ਥੋੜ੍ਹੀ ਜਾਣਕਾਰੀ ਬਾਰੇ ਦੱਸ ਦਿਆਂ ਕਿ ਜਦੋਂ ਬੂਟਾ ਪੂਰਾ ਆਕਾਰ ਗ੍ਰਹਿਣ ਕਰ ਜਾਂਦਾ, ਉਹ ਫੁੱਲ ਸਾਈਜ਼ ਅਟੇਨ ਕਰ ਜਾਂਦਾ ਅੱਠ ਨੌ ਸਾਲਾਂ ਦੇ ਵਿੱਚ, ਤਾਂ ਉਦੋਂ ਅਸੀਂ ਇਹਨੂੰ ਇੱਕ ਕਿੱਲੋ ਜਿਹੜਾ ਹੈਗਾ ਉਹ ਯੂਰੀਆ, ਦੋ ਕਿੱਲੋ ਸਿੰਗਲ ਸੁਪਰ ਫਾਸਫੇਟ ਤੇ ਡੇਢ ਕਿੱਲੋ ਜਿਹੜੀ ਹੈਗੀ ਆ ਮਿਊਰੇਟ ਆਫ ਪੋਟਾਸ਼ ਖਾਦ, ਟੋਟਲ ਇੰਨੀ ਪਾਉਣੀ ਆ। ਜਿਹੜੀ ਯੂਰੀਆ ਉਹ ਅਸੀਂ ਦੋ ਭਾਗਾਂ ਦੇ ਵਿੱਚ ਮਿਲਾ ਕੇ ਪਾਉਣੀ ਆ, ਅਕਤੂਬਰ ਤੇ ਫਰਵਰੀ ਦੇ ਵਿੱਚ। ਜਿਹੜੀ ਪੋਟਾਸ਼ ਤੇ ਫਾਸਫੋਰਸ ਵਾਲੀ ਖਾਦ ਆ ਉਹ ਅਸੀਂ ਰੂੜੀ ਦੇ ਨਾਲ ਹੀ ਪਾ ਦੇਣੀ ਆ ਸਤੰਬਰ ਮਹੀਨੇ ਦੇ ਵਿੱਚ। ਸੋ ਇਸ ਤਰ੍ਹਾਂ ਅਸੀਂ ਇਹਦੀ ਖਾਦ ਖੁਰਾਕ ਵੱਲ ਧਿਆਨ ਦੇਵਾਂਗੇ ਤਾਂ ਇਹਦਾ ਸਾਈਜ਼ ਆ, ਇਹਦਾ ਝਾੜ ਆ ਉਹ ਬਹੁਤ ਚੰਗਾ ਹੋਊਗਾ, ਇਹਦੀ ਕੁਆਲਿਟੀ ਹੈ, ਇਹਦੀ ਗੁਣਵੱਤਾ ਜਿਹੜੀ ਹੈਗੀ ਆ ਉਹ ਆਲਾ ਦਰਜੇ ਦੀ ਹੋਊਗੀ। ਸੋ ਇਹਦੇ ਵੱਲ ਚਾਹੇ ਤੁਹਾਡੇ ਘਰੇ ਬੂਟਾ ਲੱਗਿਆ, ਚਾਹੇ ਅਸੀਂ ਕਮਰਸ਼ੀਅਲ ਲੈਵਲ 'ਤੇ ਬਾਗਬਾਨੀ ਕਰਦੇ ਹਾਂ, ਤਾਂ ਇਹਦੀ ਖਾਦ ਖੁਰਾਕ ਵੱਲ ਆਪਾਂ ਨੂੰ ਵਿਸ਼ੇਸ਼ ਧਿਆਨ ਦੇਣ ਦੀ ਜ਼ਰੂਰਤ ਆ। ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਇਹਨੂੰ ਕਿੰਨੇ ਕੁ ਪਾਣੀ ਲਾਉਣੇ ਚਾਹੀਦੇ ਆ, ਇਹਦੀ ਜਿਹੜੀ ਇਰੀਗੇਸ਼ਨ ਦੀ ਰਿਕੁਆਇਰਮੈਂਟ ਕੀ ਆ। ਸੋ ਜਿਸ ਤਰ੍ਹਾਂ ਪਹਿਲਾਂ ਮੈਂ ਗੱਲ ਕੀਤੀ ਹੈ ਕਿ ਇਹ ਬੇਸਿਕਲੀ ਇਹ ਡਰਾਊਟ ਟੋਲਰੈਂਟ ਬੂਟਾ ਹੁੰਦਾ, ਇਹ ਕਾਫੀ ਹੱਦ ਤੱਕ ਖੁਸ਼ਕੀ ਸਹਿ ਲੈਂਦਾ, ਪਰ ਫਲਾਂ ਦੇ ਵਿਕਾਸ ਤੇ ਵਾਧੇ ਵਾਸਤੇ ਇਹਨੂੰ ਤਕਰੀਬਨ ਚਾਰ ਕੁ ਪਾਣੀ ਜ਼ਰੂਰ ਲਾਓ। ਦਸੰਬਰ ਤੋਂ ਲੈ ਕੇ ਇਹਨੂੰ ਜਿਹੜਾ ਹੈਗਾ ਆਪਣੀ ਇਹਦੀ ਹਾਰਵੈਸਟਿੰਗ ਹੋਣ ਤੱਕ ਤਾਂ ਤਕਰੀਬਨ ਤਿੰਨ ਜਾਂ ਚਾਰ ਹਫ਼ਤੇ ਦੇ ਫਰਕ 'ਤੇ ਇਹਦੇ ਆਪਾਂ ਪਾਣੀ ਲਾਉਣਾ, ਤਾਂ ਕਿ ਇਹਦੇ ਜਿਹੜੇ ਹੈਗੇ ਫਲਾਂ ਦਾ ਆਕਾਰ ਚੰਗਾ ਹੋ ਸਕੇ, ਇਹਦੀ ਕੁਆਲਿਟੀ ਚੰਗੀ ਬਣ ਸਕੇ, ਇਹਦਾ ਜਿਹੜਾ ਹੈਗਾ ਝਾੜ ਚੰਗਾ ਨਿਕਲ ਸਕੇ। ਸੋ ਇਸ ਗੱਲ ਵੱਲ ਆਪਾਂ ਜਿਹੜਾ ਹੈਗਾ ਵਿਸ਼ੇਸ਼ ਧਿਆਨ ਦੇਣਾ। ਸੋ ਕਿਸਾਨ ਵੀਰੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਜਿਹੜਾ ਹੈਗਾ ਫਲ ਕਦੋਂ ਤਿਆਰ ਹੁੰਦੇ ਆ ਤੇ ਇਹਦੀ ਜਿਹੜੀ ਕਿ ਤੜਾਈ ਕਿਸ ਤਰ੍ਹਾਂ ਕਰਨੀ ਆ, ਮੰਡੀਕਰਨ ਕਿਸ ਤਰ੍ਹਾਂ ਕਰਨਾ ਹੈ। ਸੋ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ ਕਿ ਇਹ ਫਲ ਦੀ ਖੂਬੀ ਇਹ ਹੈ ਕਿ ਇਹ ਸਾਡੇ ਪੰਜਾਬ ਦੇ ਵਿੱਚ ਫਲ ਉਦੋਂ ਪੱਕਦਾ ਜਦੋਂ ਹੋਰ ਤਾਜ਼ਾ ਫਲ ਮੰਡੀ ਦੇ ਵਿੱਚ ਜਾਂ ਬੂਟਿਆਂ ਦੇ ਉੱਤੇ ਨਹੀਂ ਲੱਗਿਆ ਹੁੰਦਾ। ਇਸ ਕਰਕੇ ਤੁਹਾਨੂੰ ਜਿਹੜਾ ਹੈਗਾ ਕਿਸਾਨ ਵੀਰਾਂ ਨੂੰ ਇਹਦਾ ਚੰਗਾ ਫਾਇਦਾ ਹੋ ਸਕਦਾ ਹੈ, ਕਿਉਂਕਿ ਇਹਦੇ ਵਾਸਤੇ ਕੰਪੀਟੀਸ਼ਨ ਉਹਦੇ ਮੰਡੀ ਦੇ ਵਿੱਚ ਨਹੀਂ ਹੁੰਦਾ। ਸੋ ਤੜਾਈ ਵੇਲੇ ਇਹਦਾ ਆਪਾਂ ਧਿਆਨ ਰੱਖਣਾ ਹੈ ਕਿ ਜਦੋਂ ਵੀ ਇਹਦੀ ਤੜਾਈ ਕਰਨੀ ਆ ਤਾਂ ਇਹ ਜਿਹੜਾ ਹੈਗਾ ਇਹ ਮੋਸਟਲੀ ਜਿਹੜਾ ਹੈਗਾ ਇਹ ਗੁੱਛਿਆਂ ਦੇ ਵਿੱਚ ਹੁੰਦਾ, ਤਾਂ ਕਦੇ ਵੀ ਇਹਦੀ ਤੜਾਈ ਜਿਹੜੀ ਹੈਗੀ ਆ ਖਿੱਚ ਕੇ ਨਹੀਂ ਕਰਨੀ। ਜਦੋਂ ਆਪਾਂ ਇਹਦੀ ਖਿਚਾਈ ਕਰਨੀ ਆ ਤਾਂ ਉਹਦੇ ਜਿਹੜੇ ਹੈਗੇ ਆ ਇਹਦਾ ਫਲ ਆ ਉਹ ਡੰਡੀ ਦੇ ਨਾਲੋਂ ਟੁੱਟਣ ਨਹੀਂ ਚਾਹੀਦਾ। ਥੋੜ੍ਹਾ ਜਿਹਾ ਡੰਡੀ ਸਮੇਤ ਇਹਦਾ ਫਲ ਦੀ ਤੜਾਈ ਕਰਾਂਗੇ ਤਾਂ ਇਹਦੀ ਜਿਹੜੀ ਹੈਗੀ ਆ ਮਾਰਕੀਟ ਆ ਜਾਂ ਇਹਦਾ ਜਿਹੜਾ ਸ਼ੈਲਫ ਲਾਈਫ ਆ ਉਹ ਕਾਫੀ ਅੱਛਾ ਹੋਊਗਾ। ਉਸ ਤੋਂ ਬਾਅਦ ਤਕਰੀਬਨ ਦਸ ਤੋਂ ਲੈ ਕੇ ਚੌਦਾਂ ਕਿੱਲੋ ਦੇ ਜਿਹੜੇ ਹੈਗੇ ਆ ਵੁਡਨ ਬਾਕਸਸ ਆ ਜਾਂ ਸੀ ਐਫ ਬੀ ਬਾਕਸਸ ਆ, ਉਹਨਾਂ ਦੇ ਵਿੱਚ ਇਹਦੇ ਪਾ ਕੇ ਆਪਾਂ ਮੰਡੀ ਦੇ ਵਿੱਚ ਲਿਜਾਣਾ ਅਤੇ ਜਦੋਂ ਵੀ ਆਪਾਂ ਮੰਡੀ ਦੇ ਵਿੱਚ ਭੇਜਣਾ ਤਾਂ ਇਹਦੀ ਗ੍ਰੇਡਿੰਗ ਕਰਨੀ ਜ਼ਰੂਰੀ ਆ। ਸੋ ਕਿਸਾਨ ਵੀਰੋ, ਜੇ ਅਸੀਂ ਚੰਗਾ ਮੁਨਾਫਾ ਲੈਣਾ ਤਾਂ ਇਹਦੇ ਵਿੱਚੋਂ ਟੁੱਟੇ ਹੋਏ, ਫਟੇ ਹੋਏ ਜਾਂ ਜਿਨ੍ਹਾਂ ਦੇ ਵਿੱਚੋਂ ਡੰਡੀ ਖਿੱਚੀ ਗਈ ਆ ਉਹ ਨੁਕਸਾਨੇ ਗਏ ਆ ਫਲ ਆ, ਜਾਂ ਕੋਈ ਕੀੜਾ ਮਕੌੜਾ ਜਾਂ ਬਿਮਾਰੀ ਗ੍ਰਸਤ ਆ ਜਾਂ ਕੁਛ ਪੰਛੀਆਂ ਦੇ ਡੈਮੇਜ ਕੀਤੇ ਹੋਏ ਫਲ ਆ, ਉਹਨਾਂ ਦੀ ਛਾਂਟੀ ਕਰ ਦੇਣੀ ਆ। ਫਲਾਂ ਦੇ ਆਕਾਰ ਦੇ ਹਿਸਾਬ ਨਾਲ ਇਹਦੀ ਜਿਹੜੀ ਹੈਗੀ ਆ ਗ੍ਰੇਡਿੰਗ ਕਰ ਦਿਆਂਗੇ, ਦੋ ਜਾਂ ਤਿੰਨ ਗ੍ਰੇਡ ਬਣਾ ਲਾਂਗੇ ਤਾਂ ਇਹਦੇ ਵਿੱਚੋਂ ਜਿਹੜਾ ਹੈਗਾ ਸਾਨੂੰ ਅੱਛਾ ਜਿਹੜਾ ਹੈਗਾ ਪੈਸਾ ਮਿਲ ਸਕਦਾ।
ਇਸ ਤੋਂ ਇਲਾਵਾ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਵਪਾਰਕ ਪੱਧਰ 'ਤੇ ਬਾਗ ਲਾਉਣਾ ਹੈ, ਪਰ ਘਰੇਲੂ ਪੱਧਰ 'ਤੇ ਜੇ ਅਸੀਂ ਕੋਈ ਬੂਟਾ ਲਾਉਣਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਸਾਡੇ ਪਪੀਤਾ ਆਉਂਦਾ। ਉਸ ਤੋਂ ਬਾਅਦ ਜੇ ਮੈਂ ਸੋਚਦਾ ਤਾਂ ਲੁਕਾਠ ਇੱਕ ਅਜਿਹਾ ਫਲ ਹੈ ਜਿਹੜਾ ਅਸੀਂ ਆਪਣੀ ਘਰੇਲੂ ਬਗੀਚੀ ਦੇ ਵਿੱਚ ਵੀ ਲਾ ਸਕਦੇ ਹਾਂ। ਉਹਦਾ ਕਾਰਨ ਹੈ ਕਿ ਇਸ ਬੂਟੇ ਦੇ ਜਿਹੜੇ ਪੱਤੇ ਹੁੰਦੇ ਆ ਉਹ ਬਹੁਤ ਸੁੰਦਰਨੁਮਾ ਹੁੰਦੇ ਆ ਅਤੇ ਸਾਰਾ ਸਾਲ ਬੂਟਾ ਹਰਾ ਭਰਿਆ ਰਹਿੰਦਾ ਅਤੇ ਇੱਕ ਸਾਡੀ ਘਰ ਦੀ ਸ਼ੋਭਾ ਜਾਂ ਕਹਿ ਦਿੰਦੇ ਹਾਂ ਵਿਹੜੇ ਦੀ ਸ਼ੋਭਾ ਦਾ ਸ਼ਿੰਗਾਰ ਬਣਦਾ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਕਿਸਾਨ ਵੀਰਾਂ ਨੂੰ ਕਿ ਲੁਕਾਠ ਦੇ ਵਿੱਚ ਇੱਕ ਖਾਸ ਗੱਲ ਦਾ ਧਿਆਨ ਰੱਖਣਾ ਪੈਣਾ, ਜੇ ਅਸੀਂ ਰਸੀਲੇ ਅਤੇ ਮਿੱਠੇ ਫਲ ਲਾਉਣੇ ਹੈ, ਇਹਨੂੰ ਪਾਣੀ ਹੈ ਜਿਹੜਾ ਉਹ ਬਹੁਤ ਘੱਟ ਲਾਉਣਾ ਹੈ। ਖਾਸ ਕਰਕੇ ਸਾਡੇ ਕਿਸਾਨ ਵੀਰ ਜਾਂ ਸਾਡੇ ਕੋਲ ਵੀ ਫੋਨ ਬਹੁਤ ਆਉਂਦੇ ਆ ਕਿ ਜਦੋਂ ਅਸੀਂ ਲੁਕਾਠ ਦਾ ਬੂਟਾ ਘਰਾਂ ਲਾਇਆ ਹੁੰਦਾ ਕਿ ਫਲ ਖੱਟੇ ਅਤੇ ਕੌੜੇ ਮਿਲਦੇ ਆ। ਉਹਦਾ ਇੱਕੋ ਇੱਕ ਕਾਰਨ ਹੈ ਕਿ ਅਸੀਂ ਜਿਵੇਂ ਗਮਲਿਆਂ ਨੂੰ ਪਾਣੀ ਪਾਉਂਦੇ ਹਾਂ, ਜਿਵੇਂ ਅਸੀਂ ਫੁੱਲਾਂ ਵਾਲੇ ਬੂਟਿਆਂ ਨੂੰ ਪਾਣੀ ਪਾਉਂਦੇ ਹਾਂ ਜਾਂ ਸਬਜ਼ੀ ਨੂੰ ਬੂਟਿਆਂ ਨੂੰ ਪਾਣੀ ਪਾਉਂਦੇ ਹਾਂ, ਅਸੀਂ ਉਸ ਤਰੀਕੇ ਨਾਲ ਇਹ ਲੁਕਾਠ ਨੂੰ ਵੀ ਪਾਣੀ ਪਾਈ ਜਾਂਦੇ ਹਾਂ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਦੋਂ ਬੂਟੇ ਦਾ ਫਲ ਪੱਕਣ ਵਾਲਾ ਹੋਵੇ ਉਦੋਂ ਇਹਨੂੰ ਪਾਣੀ ਦੀ ਲੋੜ ਘੱਟ ਪੈਂਦੀ ਹੈ, ਪਰ ਜਦੋਂ ਫਰੂਟ ਬਣਦਾ ਹੋਵੇ ਉਦੋਂ ਪਾਣੀ ਦੀ ਜ਼ਿਆਦਾ ਲੋੜ ਪੈਂਦੀ ਹੈ। ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਪੰਦਰਾਂ ਕੁ ਮਾਰਚ ਦਾ ਆ ਜਾਵੇ, ਪੰਦਰਾਂ ਵੀਹ ਮਾਰਚ ਆ ਜਾਵੇ, ਪੱਕਣਾ ਹੋਵੇ ਤਾਂ ਥੋੜ੍ਹਾ ਜਿਹਾ ਬੂਟੇ ਨੂੰ ਜੇ ਸੋਕਾ ਵੀ ਲੱਗਦਾ ਤਾਂ ਉਹਦੇ ਨਾਲ ਬੂਟੇ ਦਾ ਫਲ ਦੇ ਵਿੱਚ ਰਸੀਲਾਪਣ ਅਤੇ ਮਿੱਠਾਪਣ ਆ ਜਾਊਗਾ। ਇਹ ਇੱਕ ਸੁਨੇਹਾ ਜ਼ਰੂਰ ਹੈ ਕਿ ਜਿਨ੍ਹਾਂ ਘਰਾਂ ਦੇ ਵਿੱਚ ਲੁਕਾਠ ਲਾਈ ਹੋਈ ਹੈ, ਜੇ ਤੁਸੀਂ ਮਿੱਠਾ ਫਲ ਲੈਣਾ ਚਾਹੁੰਦੇ ਆ ਤਾਂ ਪਾਣੀ ਨੂੰ ਸੰਕੋਚ ਕੇ ਸਿਫਾਰਸ਼ਾਂ ਮੁਤਾਬਕ ਜਿਹੜਾ ਸਾਨੂੰ ਲਾਉਣਾ ਚਾਹੀਦਾ ਹੈ। ਅਤੇ ਦੂਜਾ ਇੱਕ ਹੋਕਾ ਹੋਰ ਕਿ ਅਸੀਂ ਲੁਕਾਠ ਜਿਹੜਾ ਇੰਨਾ ਵਧੀਆ ਫਲ ਆ, ਜਿਹੜਾ ਅਪ੍ਰੈਲ ਦੇ ਵਿੱਚ ਇੱਕੋ ਇੱਕ ਫਲ ਆ ਜਿਹੜਾ ਪੰਜਾਬ ਦੇ ਵਿੱਚ ਤਾਜ਼ਾ ਹੁੰਦਾ, ਉਹਨੂੰ ਅਸੀਂ ਵਪਾਰਕ ਪੱਧਰ 'ਤੇ ਚਾਹੇ ਘਰੇਲੂ ਪੱਧਰ 'ਤੇ ਜ਼ਰੂਰ ਲਗਾਈਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਅਸੀਂ ਬੂਟੇ ਲੈ ਕੇ ਅਸੀਂ ਜੇ ਵਪਾਰਕ ਪੱਧਰ 'ਤੇ ਕਰਨੇ ਆ ਤਾਂ ਬੁਕਿੰਗ ਕਰਾ ਕੇ ਅਸੀਂ ਲਾਈਏ। ਇੱਕ ਹੋਰ ਖਾਸ ਗੱਲ ਲੁਕਾਠ ਦੇ ਬੂਚੇ ਬੂਟੇ ਦੇ ਵਿੱਚ ਕਿ ਜੇ ਘਰ ਦੇ ਵਿੱਚ ਜਗ੍ਹਾ ਥੋੜ੍ਹੀ ਹੈ, ਮੈਂ ਤੁਹਾਨੂੰ ਸਿਫਾਰਸ਼ ਕਰਦਾ ਕਿ ਬਹੁਤੇ ਬੂਟੇ ਲਾਉਣ ਦੀ ਲੋੜ ਨਹੀਂ। ਅਸੀਂ ਸਾਢੇ ਬਾਏ ਛੇ ਦੇ ਛੇ ਮੀਟਰ 'ਤੇ ਕਹਿੰਦੇ ਹਾਂ, ਛੇ ਮੀਟਰ ਤੱਕ ਵੀ ਹੋ ਸਕਦਾ, ਪਰ ਧਿਆਨ ਰੱਖੋ ਕਿ ਚਾਰ ਬੂਟੇ ਲਾਉਣ ਦੀ ਬਜਾਏ ਅਸੀਂ ਚਾਹੇ ਇੱਕ ਬੂਟਾ ਲਾਈਏ, ਦੋ ਬੂਟੇ ਲਾਏ ਹੋਏ, ਪਰ ਘੱਟੋ ਘੱਟ ਜਿਹੜਾ ਫਾਸਲਾ ਉਹ ਅਸੀਂ ਕਹਿੰਦੇ ਹਾਂ ਵੀਹ ਬਾਈ ਫੁੱਟ ਦਾ ਬੂਟੇ ਤੋਂ ਬੂਟੇ ਦਾ ਜਿਹੜਾ ਉਹ ਫਾਸਲਾ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਕਿ ਢੁਕਵੇਂ ਸਮੇਂ ਦੀ ਗੱਲ ਕਰੀਏ, ਫਰਵਰੀ ਮਾਰਚ ਦਾ ਮਹੀਨਾ ਬਹੁਤ ਵਧੀਆ, ਪਰ ਕਿਉਂਕਿ ਗਰਮੀ ਆਉਣੀ ਹੁੰਦੀ ਹੈ ਉੱਥੇ ਬੂਟਾ ਭਾਵੇਂ ਉੱਥੇ ਲੱਗ ਜਾਂਦਾ, ਪਰ ਵਪਾਰਕ ਪੱਧਰ 'ਤੇ ਜੇ ਅਸੀਂ ਲਾਉਣੇ ਆ ਤਾਂ ਸਤੰਬਰ ਅਕਤੂਬਰ ਦਾ ਮਹੀਨਾ ਬਹੁਤ ਹੀ ਢੁਕਵਾਂ। ਜਦੋਂ ਅਸੀਂ ਲੁਕਾਠ ਦੇ ਬੂਟੇ ਲਾਈਏ ਤਾਂ ਸਾਡੀ ਮਰਨ ਦੀ ਜਿਹੜੀ ਪ੍ਰਤੀਸ਼ਤਤਾ ਉਹ ਬਹੁਤ ਘੱਟ ਜਾਂਦੀ ਹੈ। ਇਸ ਕਰਕੇ ਸਤੰਬਰ ਅਕਤੂਬਰ ਦੇ ਮਹੀਨੇ ਲਗਭਗ ਤਿੰਨ ਕੁ ਫੁੱਟ ਡੂੰਘਾ ਟੋਆ, ਤਿੰਨ ਕੁ ਫੁੱਟ ਡੂੰਘ ਚੌੜਾ ਟੋਆ ਪੁੱਟ ਕੇ ਸਾਨੂੰ ਇਹ ਲੁਕਾਠ ਦੇ ਬੂਟੇ ਲਾਉਣੇ ਚਾਹੀਦੇ ਆ।
ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਕਿ ਅਸੀਂ ਇਹ ਫਸਲ ਕਮਰਸ਼ੀਅਲ ਲੈਵਲ 'ਤੇ ਗਰੋ ਕਰ ਸਕਦੇ ਹਾਂ। ਖਾਸ ਤੌਰ 'ਤੇ ਜਿਹੜਾ ਹੈਗਾ ਸਾਡਾ ਨੀਮ ਪਹਾੜੀ ਇਲਾਕਾ, ਜਿਹਨੂੰ ਅਸੀਂ ਸਬ ਮਾਊਂਟੇਨੀਅਸ ਏਰੀਆ ਕਹਿੰਦੇ ਹਾਂ, ਜਿਸ ਤਰ੍ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹਦੇ ਕਾਫੀ ਜਿਹੜੀ ਹੈਗੀ ਹੈ ਪਲਾਂਟੇਸ਼ਨ ਹੈਗੀ ਆ।
ਅਸੀਂ ਪੂਰੇ ਨਾਰਥ ਜਿਹੜਾ ਹੈਗਾ ਸਾਡਾ ਏਰੀਆ, ਨਾਰਥ ਪੰਜਾਬ ਦਾ ਏਰੀਆ, ਜਿਹਨੂੰ ਅਸੀਂ ਸਬ ਮਾਊਂਟੇਨਸ ਏਰੀਆ ਵੀ ਕਹਿ ਦਿੰਦੇ ਹਾਂ, ਉੱਥੇ ਇਹਦੀ ਜਿਹੜੀ ਕਾਸ਼ਤ ਆ ਉਹ ਕਾਫੀ ਕਾਮਯਾਬੀ ਨਾਲ ਹੋ ਸਕਦੀ ਹੈ। ਇਹਦੇ ਬੂਟੇ ਪੂਰੇ ਪੰਜਾਬ ਦੇ ਵਿੱਚ ਵੀ ਉਗਾਏ ਜਾ ਸਕਦੇ ਆ। ਸੋ ਜੇ ਤੁਸੀਂ ਕਮਰਸ਼ੀਅਲ ਲੈਵਲ 'ਤੇ ਬਾਗਬਾਨੀ ਕਰਨੀ ਆ ਤਾਂ ਉਸ ਵਾਸਤੇ ਤੁਸੀਂ ਆਪਣੀ ਮਿੱਟੀ ਪਾਣੀ, ਜਿਸ ਤਰ੍ਹਾਂ ਅਸੀਂ ਸਟੈਂਡਰਡ ਬਾਗ ਵਾਸਤੇ ਜਾਣ ਵਾਸਤੇ ਮਿੱਟੀ ਪਾਣੀ ਦੀ ਪਰਖ ਕਰਾਉਂਦੇ, ਇੱਕ ਵਾਰੀ ਮਿੱਟੀ ਪਾਣੀ ਦੀ ਪਰਖ ਕਰਵਾ ਲਓ ਤਾਂ ਕਿ ਥੱਲੇ ਸਾਨੂੰ ਪਤਾ ਲੱਗ ਜੇ ਕਿ ਕੋਈ ਚੀਕਣੀ ਮਿੱਟੀ ਦੀ ਤਹਿ ਨਹੀਂ, ਕੋਈ ਰੋੜ ਦੀ ਤਹਿ ਨਹੀਂ, ਕੋਈ ਤੁਹਾਡਾ ਪੱਥਰੀਲਾ ਜਾਂ ਕੰਕਰ ਕੰਕਰ ਪੱਥਰ ਤਾਂ ਨਹੀਂ। ਸੋ ਇਸ ਤਰੀਕੇ ਨਾਲ ਜਿਹੜੀ ਹੈਗੀ ਆਪਾਂ ਮਿੱਟੀ ਦੀ ਚੋਣ ਕਰ ਲੈਣੀ ਆ। ਇਸੇ ਤਰ੍ਹਾਂ ਜਿਹੜਾ ਹੈਗਾ ਪਾਣੀ ਦੀ ਪਰਖ ਕਰਵਾ ਲੈਣੀ ਆ ਜੇ ਵਪਾਰਕ ਪੱਧਰ 'ਤੇ ਜਾਣਾ ਤਾਂ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਜੇ ਇਹ ਘਰੇਲੂ ਪੱਧਰ 'ਤੇ ਲਾਉਣਾ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਫਰੂਟ ਨਿਊਟ੍ਰੀਸ਼ਨ ਗਾਰਡਨ ਦਾ ਮਾਡਲ ਦਿੱਤਾ, ਉਹਦੇ ਵਿੱਚ ਤਕਰੀਬਨ ਅਸੀਂ ਪੱਚੀ ਛੱਬੀ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਫਲਦਾਰ ਬੂਟੇ ਆ ਉਹ ਸਵਾ ਕਨਾਲ ਏਰੀਏ ਦੇ ਵਿੱਚ ਲਗਾ ਸਕਦੇ ਆ। ਉਹਨਾਂ ਦੇ ਵਿੱਚ ਫਲਾਂ ਦੀ ਜਿਹੜੀ ਆਮਦ ਆ ਜਾਂ ਅਵੇਲੇਬਿਲਟੀ ਆ ਜਾਂ ਜੋ ਸਾਨੂੰ ਫਲ ਖਾਣ ਨੂੰ ਉਹਦੇ ਵਿੱਚੋਂ ਮਿਲਣੇ, ਉਹ ਸਾਰਾ ਸਾਲ ਮਿਲਣੇ ਆ। ਤਾਂ ਉਹਦੇ ਵਿੱਚ ਜਿਹੜਾ ਹੈਗਾ ਲੁਕਾਟ ਆ ਉਹ ਵੀ ਬਹੁਤ ਢੁਕਵਾਂ ਫਿੱਟ ਹੁੰਦਾ ਹੈ, ਕਿਉਂਕਿ ਮਾਰਚ ਦੇ ਅਖੀਰ ਜਾਂ ਅਪ੍ਰੈਲ ਤੱਕ ਜਿਹੜਾ ਹੈਗਾ ਉਹ ਜਿਹੜਾ ਹੈਗਾ ਉਸ ਬਾਗ ਦੇ ਵਿੱਚੋਂ ਜੇ ਫਰੂਟ ਮਿਲਣੇ ਤਾਂ ਸਾਨੂੰ ਲੁਕਾਟ ਤੋਂ ਮਿਲ ਸਕਦੇ ਆ। ਸੋ ਇੱਕ ਇਹਦੀ ਇਹ ਵੀ ਖੂਬੀ, ਇਹਨੂੰ ਕੋਈ ਬਹੁਤੇ ਕੀੜੇ ਮਕੌੜੇ ਜਾਂ ਬਿਮਾਰੀਆਂ ਨਹੀਂ ਲੱਗਦੀਆਂ। ਸੋ ਇਹ ਸਾਡਾ ਜਿਹੜਾ ਹੈਗਾ ਫਲ ਲੁਕਾਟ ਆ, ਇਹ ਘਰੇਲੂ ਬਗੀਚੀ ਵਾਸਤੇ ਵੀ ਬਹੁਤ ਫਿੱਟ ਹੈ। ਜੇ ਤੁਸੀਂ ਫਰੂਟ ਨਿਊਟ੍ਰੀਸ਼ਨ ਗਾਰਡਨ ਦੇ ਵਿੱਚ ਨਹੀਂ ਲਗਾਉਣਾ ਤਾਂ ਅਸੀਂ ਘਰ ਦੇ ਵਿੱਚ ਇਹਦਾ ਬੂਟਾ ਲਾ ਸਕਦੇ ਹਾਂ। ਇਹਦੇ ਪੱਤੇ ਬੜੇ ਸੁੰਦਰ ਹੁੰਦੇ ਆ, ਗੁੱਛਿਆਂ ਦੇ ਵਿੱਚ ਹੁੰਦੇ ਆ, ਫਲ ਬੜੇ ਸੁੰਦਰ ਹੁੰਦੇ ਆ। ਸੋ ਇਸ ਬੂਟੇ ਦੀ ਜਿਹੜੀ ਹੈਗੀ ਹੈ ਐਸਥੈਟਿਕ ਵੈਲਿਊ ਵੀ ਕਾਫੀ ਹੈ, ਸ਼ੇਡ ਦੇ ਤੌਰ 'ਤੇ ਵੀ ਇਹ ਜਿਹੜਾ ਬੂਟਾ ਉਹ ਕਾਫੀ ਅੱਛਾ ਮੰਨਿਆ ਗਿਆ। ਸੋ ਇੱਕ ਇਹਦੇ ਵਿੱਚ ਮੈਂ ਹੋਰ ਗੱਲ ਸਾਂਝੀ ਕਰੂੰਗਾ ਕਿ ਚਾਈਨਾ ਦੇ ਵਿੱਚ ਇਹਦਾ ਓਰੀਜਨ ਹੋਇਆ ਸੀ ਅਤੇ ਚਾਈਨਾ ਦੇ ਵਿੱਚ ਇਹ ਫਰੂਟ ਖਾਣ ਨੂੰ ਸਿਰਫ ਜਿਹੜੇ ਹੈਗੇ ਰਾਜੇ ਮਹਾਰਾਜੇ ਉਹਨਾਂ ਨੂੰ ਹੀ ਅਲਾਓ ਹੁੰਦਾ ਸੀ ਪੁਰਾਤਨ ਸਮਿਆਂ ਦੇ ਵਿੱਚ, ਕਿਉਂਕਿ ਇਹਦੀ ਜਿਹੜੀ ਹੈਗੀ ਆ ਉਹ ਬਹੁਤ ਸਾਰੀਆਂ ਖੂਬੀਆਂ, ਉਸ ਕਰਕੇ ਜਿਹੜਾ ਹੈਗਾ ਇਹ ਇਹਦੀ ਲਿਮੀਟੇਸ਼ਨ ਸੀ ਚਾਈਨਾ ਦੇ ਵਿੱਚ ਬਹੁਤ ਪੁਰਾਤਨ ਸਮਿਆਂ ਦੇ ਵਿੱਚ ਕਿ ਰਾਜੇ ਮਹਾਰਾਜੇ ਹੀ ਇਹਦਾ ਜਿਹੜਾ ਹੈਗਾ ਫਲ ਖਾਂਦੇ ਸੀ।
ਧਿਆਨ ਰੱਖਿਆ ਜਾਵੇ ਕਿ ਜਦੋਂ ਅਸੀਂ ਟੋਆ ਪੁੱਟਣਾ ਤਾਂ ਜਿਹੜੀ ਥੱਲੇ ਵਾਲੀ ਮਿੱਟੀ ਹੈ ਡੇਢ ਫੁੱਟ ਵਾਲੀ, ਉਹ ਆਪਾਂ ਨੇ ਟੋਏ ਵਿੱਚ ਨਹੀਂ ਪਾਉਣੀ, ਉੱਪਰ ਵਾਲੀ ਖੇਤ ਵਾਲੀ ਮਿੱਟੀ ਆਪਾਂ ਨੇ ਟੋਏ ਵਿੱਚ ਪਾਉਣੀ ਹੈ। ਉਨੀ ਕੁ ਦੇਸੀ ਰੂੜੀ ਪਾ ਲਈਏ। ਜੇ ਸਾਨੂੰ ਲੱਗੇ ਕਿ ਸਿਉਂਕ ਦਾ ਹਮਲਾ ਸਾਡੇ ਇਲਾਕੇ ਵਿੱਚ ਹੈਗਾ ਤਾਂ ਕਲੋਰੋਪੈਰੀਫੋਸ ਜਿਹੜੀ ਦੋ ਲੀਟਰ ਦੇ ਵਿੱਚ ਜਿਹੜੀ ਪੰਦਰਾਂ ਕੁ ਐਮ ਐਲ ਦਵਾਈ ਪਾ ਕੇ ਜਾਂ ਅਸੀਂ ਰੇਤੇ 'ਚ ਮਿਲਾ ਕੇ ਵੀ ਕਹਿੰਦੇ ਹਾਂ, ਅਤੇ ਉਹ ਅਸੀਂ ਟੋਏ ਦੇ ਵਿੱਚ ਪਾ ਦਈਏ ਤਾਂ ਕਿ ਜਿਹੜਾ ਸਿਉਂਕ ਦਾ ਹਮਲਾ ਹੈ, ਜਦੋਂ ਬੂਟਾ ਸਾਡਾ ਚੱਲੇ, ਕਿਸੇ ਤਰ੍ਹਾਂ ਦਾ ਸਿਉਂਕ ਦਾ ਹਮਲਾ ਨਾ ਹੋਵੇ। ਇਸ ਤਰ੍ਹਾਂ ਤਿਆਰ ਕੀਤੇ ਹੋਏ ਟੋਏ ਨੂੰ ਸਾਨੂੰ ਪਹਿਲਾਂ ਹੀ ਭਰ ਲੈਣਾ ਚਾਹੀਦਾ। ਉਸ ਤੋਂ ਬਾਅਦ ਸਾਨੂੰ ਪਾਣੀ ਲਗਾ ਦੇਣਾ ਚਾਹੀਦਾ ਤਾਂ ਕਿ ਟੋਏ ਦੇ ਵਿੱਚ ਵਾਲੀ ਮਿੱਟੀ ਦੀ ਜਿਹੜੀ ਹਵਾ ਏ ਉਹ ਨਿਕਲ ਜਾਵੇ, ਅਤੇ ਉਸ ਤਰੀਕੇ ਨਾਲ ਕਿਆ ਹੋਊਗਾ ਕਿ ਮਿੱਟੀ ਥੱਲੇ ਬਹਿ ਜੂਗੀ। ਅਤੇ ਜਦੋਂ ਸਾਨੂੰ ਬੂਟਾ ਮਿਲਦਾ, ਜਦੋਂ ਸੀਜ਼ਨ ਆਉਂਦਾ ਢੁਕਵਾਂ, ਉਦੋਂ ਲੁਕਾਠ ਦਾ ਬੂਟਾ ਅਸੀਂ ਅੱਧ ਦੇ ਵਿੱਚ ਜਾਂ ਪਲਾਂਟਿੰਗ ਬੋਰਡ ਦੇ ਨਾਲ ਸੈਂਟਰ ਦੇ ਵਿੱਚ ਅਸੀਂ ਬੂਟਾ ਲੁਕਾਠ ਦਾ ਲਾਈਏ। ਪਰ ਇੱਥੇ ਵੀ ਇੱਕ ਧਿਆਨ ਜ਼ਰੂਰ ਰੱਖਣਾ ਕਿ ਜਿਹੜਾ ਬੂਟੇ ਦਾ ਪਿਉਂਦੀ ਜੋੜ ਆ, ਉਹ ਘੱਟੋ ਘੱਟ ਚਾਰ ਚਾਰ ਛੇ ਉਂਗਲ ਘੱਟੋ ਘੱਟ ਸਾਡੀ ਮਿੱਟੀ ਤੋਂ ਉੱਪਰ ਹੋਣਾ ਚਾਹੀਦਾ ਕਿ ਸਾਨੂੰ ਪਤਾ ਲੱਗ ਸਕੇ ਕਿ ਦੇਸੀ ਬੂਟੇ ਦੇ ਵਿੱਚ ਜੇ ਕਿਸੇ ਤਰ੍ਹਾਂ ਦੀ ਕੋਈ ਟਾਹਣੀ ਜਾਂ ਨਾੜ ਫੁੱਟਦਾ, ਉਹਨੂੰ ਅਸੀਂ ਕੱਟਦੇ ਰਹੀਏ ਕਿ ਸਾਡਾ ਅਸਲੀ ਬੂਟਾ ਜਿਹੜੀ ਕਿਸਮ ਦਾ ਲਾਇਆ ਅਸੀਂ ਉਹੀ ਸਾਡੇ ਘਰ ਦੇ ਵਿੱਚ ਸਾਡੇ ਘਰ ਦਾ ਸ਼ਿੰਗਾਰ ਉਹ ਜਿਹੜਾ ਬਣ ਸਕੇ। ਇੱਕ ਹੋਰ ਸੁਨੇਹਾ ਜਿਹੜਾ ਮੈਂ ਦੇਣਾ ਚਾਹੁੰਦਾ ਕਿ ਅਸੀਂ ਕਈ ਵਾਰ ਰੇਹੜੀ ਵਾਲੇ ਤੋਂ, ਫੇਰੀ ਵਾਲੇ ਤੋਂ ਬੂਟਾ ਲੁਕਾਠ ਦਾ ਲੈ ਜਾਂਦੇ ਹਾਂ ਅਤੇ ਕਈ ਵਾਰ ਇਹ ਵੀ ਸਾਨੂੰ ਫੋਨ ਆਉਂਦੇ ਆ ਕਿ ਅੱਠ ਸਾਲ ਹੋ ਗਏ, ਸੱਤ ਸਾਲ ਹੋ ਗਏ, ਬੂਟਾ ਬਹੁਤ ਵਧੀਆ ਚੱਲਿਆ, ਪਰ ਉਹਨੂੰ ਫਲ ਨਹੀਂ ਲੱਗਦੇ। ਜੇ ਫਲ ਲੱਗਦੇ ਆ ਤਾਂ ਬਹੁਤ ਛੋਟੇ ਲੱਗਦੇ ਆ। ਮੈਂ ਇੱਥੇ ਵੀਰੋ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਜੇ ਇੱਕ ਬੂਟਾ ਵੀ ਲਾਉਣਾ, ਦੋ ਬੂਟੇ ਵੀ ਲਾਉਣੇ ਆ, ਤਾਂ ਢੁਕਵੀਆਂ ਕਿਸਮਾਂ ਦੇ ਬੂਟੇ ਲਾਓ। ਜੇ ਦੋ ਬੂਟੇ ਲਾਉਣੇ ਆ ਤਾਂ ਇੱਕ ਕੈਲੀਫੋਰਨੀਆ ਐਡਵਾਂਸ ਬੂਟਾ ਲਾਓ, ਨਾਲ ਪੇਲ ਯੈਲੋ ਜਾਂ ਗੋਲਡਨ ਯੈਲੋ ਲਾਓ, ਤਾਂ ਕਿ ਦੋਨਾਂ ਦਾ ਪਰਾਗ ਹੋ ਕੇ ਜਿਹੜੀ ਚੰਗੀ ਸਾਨੂੰ ਫਲ ਮਿਲ ਸਕੇ। ਪਰ ਧਿਆਨ ਰੱਖੋ ਵੀਰੋ ਕਿ ਅਸੀਂ ਰੇਹੜੀ ਵਾਲੇ ਤੋਂ, ਫੇਰੀ ਵਾਲੇ ਤੋਂ ਬੂਟਾ, ਫਲਦਾਰ ਬੂਟਾ ਖਾਸ ਕਰਕੇ ਅਸੀਂ ਨਾ ਲੈ ਕੇ ਜਾਈਏ, ਕਿਉਂਕਿ ਚਾਰ ਤਿੰਨ ਚਾਰ ਸਾਲ ਬਾਅਦ ਫਲਾਂ 'ਤੇ ਆਉਂਦਾ ਅਤੇ ਘੱਟੋ ਘੱਟ ਪੰਦਰਾਂ ਅਠਾਰਾਂ ਵੀਹ ਫਸਲਾਂ ਸਾਨੂੰ ਲੁਕਾਠ ਦਾ ਬੂਟਾ ਜਿਹੜਾ ਉਹ ਦੇ ਸਕਦਾ। ਇਸ ਕਰਕੇ ਅਸੀਂ ਆਪਣਾ ਸਮਾਂ ਨਾ ਖਰਾਬ ਕਰੀਏ, ਕਿਉਂਕਿ ਆਉਣ ਵਾਲੇ ਜਿਹੜੇ ਪੰਦਰਾਂ ਵੀਹ ਸਾਲ ਆ ਸਾਡੇ ਬੱਚਿਆਂ ਨੇ ਫਲ ਖਾਣੇ ਆ, ਅਸੀਂ ਖਾਣੇ ਆ, ਉਹਨਾਂ ਦਾ ਅਸੀਂ ਧਿਆਨ ਰੱਖੀਏ ਕਿ ਬੂਟੇ ਅਸੀਂ ਪੰਜਾਬ ਖੇਤੀਬਾੜੀ ਦੀਆਂ ਨਰਸਰੀਆਂ, ਯੂਨੀਵਰਸਿਟੀ ਦੀਆਂ ਨਰਸਰੀਆਂ ਤੋਂ ਜਾਂ ਬਾਗਬਾਨੀ ਮਹਿਕਮੇ ਦੀਆਂ ਨਰਸਰੀਆਂ ਤੋਂ ਲੁਕਾਠ ਦੇ ਬੂਟੇ, ਖਾਸ ਕਰਕੇ ਪ੍ਰਮਾਣਿਤ ਕਿਸਮਾਂ ਦੇ ਬੂਟੇ ਅਸੀਂ ਆਪਣੇ ਨਿਊਟ੍ਰੀਸ਼ਨ ਗਾਰਡਨ ਦੇ ਵਿੱਚ ਲਾਈਏ। ਜੇ ਵਪਾਰਕ ਪੱਧਰ 'ਤੇ ਲਾਉਣਾ ਤਾਂ ਬਾਗਬਾਨੀ ਮਾਹਰ ਦੀ ਰਾਏ ਲੈ ਕੇ, ਆਪਣੇ ਏਰੀਏ ਦਾ ਲੇਆਊਟ ਕਰਕੇ, ਪੂਰੀ ਪਲੈਨਿੰਗ ਕਰਕੇ ਅਸੀਂ ਲੁਕਾਠ ਦੇ ਬੂਟੇ ਜਿਹੜੇ ਵਪਾਰਕ ਪੱਧਰ 'ਤੇ ਲਾਈਏ। ਅਤੇ ਅਖੀਰਲਾ ਸੰਦੇਸ਼ ਮੇਰਾ ਅਪੀਲ ਕਿ ਜਦੋਂ ਵੀ ਕੋਈ ਬਾਗ ਲਾਈਏ, ਭਾਵੇਂ ਲੁਕਾਠ ਦਾ ਲਾਈਏ, ਜੇਕਰ ਸਾਡਾ ਲੇਆਊਟ ਵਧੀਆ ਜਾਂ ਢੁਕਵਾਂ ਏ ਤਾਂ ਅਸੀਂ ਕਹਿ ਸਕਦੇ ਹਾਂ ਇੱਕ ਸੁਚੱਜੇ ਬਾਗ ਦੀ ਅਸੀਂ ਨੀਂਹ ਰੱਖਤੀ ਹੈ। ਪਰ ਜੇ ਬੂਟੇ ਮਾੜੇ ਹੈ, ਸਾਡਾ ਲੇਆਊਟ ਮਾੜਾ ਏ, ਤਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਸਾਡੀ ਸ਼ੁਰੂਆਤ ਮਾੜੀ ਏ। ਆਓ ਆਪਾਂ ਰਲ ਕੇ ਇੱਕ ਅੱਛੀ ਸ਼ੁਰੂਆਤ ਕਰੀਏ, ਯੂਨੀਵਰਸਿਟੀ ਤੋਂ ਬੂਟੇ ਲਈਏ ਅਤੇ ਜੋ ਮਾਹਰਾਂ ਦੀਆਂ ਸਿਫਾਰਸ਼ਾਂ ਉਸ ਮੁਤਾਬਕ ਜਿਹੜੀ ਲੁਕਾਠ ਦੀ ਹੈ ਉਹ ਪੰਜਾਬ ਦੇ ਵਿੱਚ ਕਾਸ਼ਤ ਕਰੀਏ।
ਅੱਜ ਹਰ ਕੋਈ ਆਪਣੇ ਖਾਣ ਵਾਲੇ ਫਲਾਂ ਵਿੱਚ ਬਦਲਾਅ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਹੈ। ਲੁਕਾਠ ਦਾ ਫਲ ਹੋਰ ਦੂਜੇ ਫਲਾਂ ਦੇ ਬਦਲਾਅ ਵਜੋਂ ਉੱਭਰ ਕੇ ਸਾਹਮਣੇ ਆ ਰਿਹਾ ਹੈ। ਇਸ ਲਈ ਕੋਸ਼ਿਸ਼ ਕੀਤੀ ਜਾਵੇ ਕਿ ਆਪਣੀ ਘਰੇਲੂ ਬਗੀਚੀ ਵਿੱਚ ਇਸ ਫਲ ਦੇ ਰੁੱਖ ਲਗਾਏ ਜਾਣ ਅਤੇ ਵਪਾਰਕ ਪੱਧਰ 'ਤੇ ਇਸ ਲੁਕਾਠ ਦੇ ਫਲ ਦੀ ਬਾਗਬਾਨੀ ਕਰਕੇ ਆਪਣੀ ਆਮਦਨ ਵਿੱਚ ਜ਼ਬਰਦਸਤ ਵਾਧਾ ਕੀਤਾ ਜਾਵੇ।